UNITED news ਦੇਖ ਰਹੇ ਸਾਰੇ ਹੀ ਪੰਜਾਬੀਆਂ ਦਾ ਸਵਾਗਤ ਕਰਦੇ ਹਾਂ। ਕੈਨੇਡਾ ਤੋਂ ਇਸ ਸਮੇਂ ਦੀ ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪੜ੍ਹਾਈ ਕਰਨ ਦੇ ਲਈ ਗਈ ਇੱਕ 21 ਸਾਲਾ ਪੰਜਾਬੀ ਮੁਟਿਆਰ ਦੀ ਗੋਲੀ ਲੱਗਣ ਦੇ ਕਾਰਨ ਮੌਤ ਹੋ ਗਈ ਹੈ। ਜਾਣਕਾਰੀ ਅਨੁਸਾਰ ਹਰਸਿਮਰਤ ਰੰਧਾਵਾ ਕੰਮ ਤੇ ਜਾਣ ਦੇ ਲਈ ਹੈਮਿਲਟਨ ਬੱਸ ਸਟੈਂਡ ਦੇ ਉੱਤੇ ਬੱਸ ਉਡੀਕ ਰਹੀ ਸੀ। ਅਚਾਨਕ ਉਸ ਦੇ ਇੱਕ ਗੋਲੀ ਆ ਕੇ ਲੱਗਦੀ ਹੈ, ਜਿਸ ਮਗਰੋਂ ਉਸ ਨੂੰ ਹਸਪੀਟਲ ਲਿਜਾਇਆ ਜਾਂਦਾ ਹੈ, ਜਿੱਥੇ ਕਿ ਉਸ ਦੀ ਮੌਤ ਹੋ ਗਈ। ਹੈਮਿਲਟਨ ਪੁਲਿਸ ਨੇ ਦੱਸਿਆ ਕਿ ਉਹਨਾਂ ਨੂੰ ਕਰੀਬ ਲੋਕਲ ਸਮੇਂ ਦੇ ਮੁਤਾਬਕ 7:30 ਵਜੇ ਕਰੀਬ ਜਿਹੜੀ ਜਾਣਕਾਰੀ ਮਿਲੀ ਕਿ ਹੈਮਿਲਟਨ ਦੇ ਅੱਪਰ ਜੇਮਸ ਅਤੇ ਸਾਊਥ ਵੈਡ ਰੋਡ ਸਟਰੀਟ ਦੇ ਉੱਤੇ ਫਾਇਰਿੰਗ ਹੋਈ ਹੈ, ਜਿਸ ਮਗਰੋਂ ਪੁਲਿਸ ਮੌਕੇ ਦੇ ਉੱਤੇ ਪਹੁੰਚੀ ਅਤੇ ਹਰਸਿਮਰਤ ਨੂੰ ਛਾਤੀ 'ਚ ਗੋਲੀ ਲੱਗੀ ਸੀ, ਜਿਸ ਤੋਂ ਬਾਅਦ ਉਸ ਨੂੰ ਹਸਪੀਟਲ ਲਿਜਾਇਆ ਗਿਆ ਤੇ ਜਿੱਥੇ ਉਸ ਦੀ ਮੌਤ ਹੋ ਗਈ। ਜਾਣਕਾਰੀ ਦੇ ਅਨੁਸਾਰ ਹਰਸਿਮਰਤ ਪੰਜਾਬ ਦੇ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਧੁੰਦਾ ਦੀ ਰਹਿਣ ਵਾਲੀ ਸੀ ਤੇ ਕੈਨੇਡਾ ਦੇ ਹੈਮਿਲਟਨ ਦੇ ਮੋਹਾਕ ਕਾਲਜ ਦੀ ਵਿਦਿਆਰਥਣ ਸੀ, ਜਿਸ ਨੂੰ ਦੋ ਵਾਹਨਾਂ ਦੇ ਦਰਮਿਆਨ ਹੋਈ ਫਾਇਰਿੰਗ ਦੇ ਦੌਰਾਨ ਆਪਣੀ ਜਾਨ ਗਵਾਉਣੀ ਪਈ ਹੈ। ਹੈਮਿਲਟਨ ਪੁਲਿਸ ਨੇ ਇਸ ਹਾਦਸੇ ਦੀ ਜਾਂਚ ਕੀਤੀ ਹੈ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਪੁਸ਼ਟੀ ਵੀ ਕਰ ਦਿੱਤੀ ਗਈ ਹੈ ਕਿ ਹਰਸਿਮਰਤ ਕੌਰ ਦਾ ਕੋਈ ਵੀ ਇਸ ਦੇ ਵਿੱਚ ਕਸੂਰ ਨਹੀਂ ਸੀ। ਸੋ ਦੋ ਗੁੱਟਾਂ ਦੇ ਵਿਚਾਲੇ ਫਾਇਰਿੰਗ ਹੁੰਦੀ ਹੈ, ਜਿਸ ਤੋਂ ਬਾਅਦ ਇੱਕ ਗੋਲੀ ਹਰਸਿਮਰਤ ਕੌਰ ਦੇ ਛਾਤੀ ਦੇ ਵਿੱਚ ਆ ਕੇ ਲੱਗਦੀ ਹੈ, ਜਿਸ ਤੋਂ ਬਾਅਦ ਉਸ ਦੀ ਮੌਤ ਹੋਈ ਹੈ। ਇਸ ਤੋਂ ਇਲਾਵਾ ਇਸ ਫਾਇਰਿੰਗ ਦੇ ਕਾਰਨ ਨੇੜੇ ਹੀ ਇੱਕ ਘਰ ਦੀ ਖਿੜਕੀ ਵੀ ਟੁੱਟ ਗਈ। ਜਦੋਂ ਪਰਿਵਾਰਕ ਮੈਂਬਰ ਟੀਵੀ ਦੇਖ ਰਹੇ ਸਨ ਤੇ ਉਸੇ ਸਮੇਂ ਭਿਆਨਕ ਗੋਲੀਬਾਰੀ ਹੁੰਦੀ ਹੈ, ਜਿਸ ਤੋਂ ਬਾਅਦ ਕਿ ਗੋਲੀ ਉਹਨਾਂ ਦੇ ਜਿਹੜੀ ਆ ਉਹ ਖਿੜਕੀ ਦੇ ਵਿੱਚ ਆ ਕੇ ਲੱਗਦੀ ਹੈ, ਜਿਸ ਤੋਂ ਬਾਅਦ ਖਿੜਕੀ ਵੀ ਟੁੱਟ ਜਾਂਦੀ ਹੈ। ਸੋ ਇਸ ਮਾਮਲੇ ਦੇ ਉੱਤੇ ਦੁੱਖ ਜਤਾਉਂਦਿਆਂ ਹੋਇਆਂ ਹੁਣ ਭਾਰਤੀ ਐਮਬੈਸੀ ਨੇ ਵੀ ਲਿਖਿਆ ਹੈ ਕਿ ਬੇਹੱਦ ਇਹ ਜਿਹੜਾ ਮੰਦਭਾਗਾ ਕਾਰਾ ਵਾਪਰਿਆ ਹੈ ਕਿ ਕੈਨੇਡਾ ਦੇ ਵਿੱਚ ਇੱਕ ਬੇਕਸੂਰ ਪੰਜਾਬੀ ਕੁੜੀ, ਜੋ ਕਿ ਕੈਨੇਡਾ ਦੇ ਵਿੱਚ ਸੁਨਹਿਰੀ ਭਵਿੱਖ ਬਣਾਉਣ ਦੇ ਲਈ ਸਟੂਡੈਂਟ ਵੀਜ਼ਾ ਦੇ ਉੱਤੇ ਕੁਝ ਮਹੀਨੇ ਪਹਿਲਾਂ ਹੀ ਪਹੁੰਚੀ ਸੀ ਤੇ ਜਿਸ ਦੀ ਉਮਰ ਵੀ ਅਜੇ ਸਿਰਫ ਜਿਹੜੀ ਉਹ 21 ਸਾਲ ਸੀ ਤੇ ਉਹ ਬੱਸ ਸਟੈਂਡ ਦੇ ਉੱਤੇ ਕੰਮ ਤੇ ਜਾਣ ਦੇ ਲਈ ਆਪਣੀ ਬੱਸ ਦੀ ਜਿਹੜੀ ਉਹ ਵੇਟ ਕਰ ਰਹੀ ਸੀ। ਸੋ ਇਸੇ ਦੌਰਾਨ ਉਸ ਦੇ ਨਾਲ ਇਹ ਵਾਰਦਾਤ ਵਾਪਰ ਜਾਂਦੀ ਹੈ ਤੇ ਵਾਰਦਾਤ ਵਾਪਰਨ ਤੋਂ ਬਾਅਦ ਹੁਣ ਪੁਲਿਸ ਦੇ ਵੱਲੋਂ ਜਿਹੜੀ ਹਮਲਾਵਰਾਂ ਦੀ ਵੀ ਜਾਂਚ ਕੀਤੀ ਜਾ ਰਹੀ ਹੈ, ਜੋ ਕਿ ਗੋਲੀਆਂ ਚਲਾਉਣ ਤੋਂ ਬਾਅਦ ਮੌਕੇ ਦੇ ਉੱਤੇ ਹੀ ਫਰਾਰ ਹੋ ਚੁੱਕੇ ਸਨ।